ਪੰਜਾਬ ਦੇ ਵਿੱਚ ਈਡੀ ਦੀ ਐਂਟਰੀ ਹੋ ਗਈ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੰਤਰੀ ਦੇ ਸਾਹ ਸੁੱਤੇ ਗਏ ਨੇ। ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਆਈਪੀਐਸ ਪਤਨੀ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਲਗਾਏ ਗਏ ਸੀ ਔਰ ਬਾਅਦ ਦੇ ਵਿੱਚ ਉਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਦੀ ਇੱਕ ਸਿੱਟ ਬਣ ਗਈ ਸੀ। ਸਵਾਲ ਪਰ ਉੱਠ ਰਹੇ ਸੀਗੇ ਕਿ ਭਾਈ ਪੰਜਾਬ ਪੁਲਿਸ ਦੀ ਜਿਹੜੀ ਇਹ ਸਿੱਟ ਹੈ, ਇਹ ਕਿਸ ਤਰੀਕੇ ਦੇ ਨਾਲ ਨਿਰਪੱਖ ਜਾਂਚ ਕਰ ਸਕਦੀ ਹੈ, ਕਿਉਂਕਿ ਹਰਜੋਤ ਬੈਂਸ ਅਤੇ ਉਹਨਾਂ ਦੀ ਪਤਨੀ ਜਿਹੜੀ ਹੈ ਜੋਤੀ ਯਾਦਵ ਬੈਂਸ ਇੱਕ ਪਾਵਰਫੁਲ ਜੋੜਾ ਹੈ। ਹਰਜੋਤ ਬੈਂਸ ਜਿਹੜੇ ਖੁਦ ਮੰਤਰੀ ਨੇ ਔਰ ਜੋਤੀ ਯਾਦਵ ਜਿਹੜੇ ਖੁਦ ਆਈਪੀਐਸ ਅਧਿਕਾਰੀ ਨੇ, ਤਾਂ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਜਾਂਚ ਸਹੀ ਹੋ ਸਕਦੀ ਹੈ। ਤਾਂ ਹੁਣ ਈਡੀ ਦੀ ਐਂਟਰੀ ਹੋਈ ਹੈ ਇਸ ਮਸਲੇ ਦੇ ਵਿੱਚ ਔਰ ਈਡੀ ਨੇ ਸਾਰਾ ਰਿਕਾਰਡ ਜਿਹੜਾ ਇਹਦਾ ਸਾਰਾ ਮੰਗ ਲਿਆ ਔਰ ਕਿਸੇ ਵੀ ਵੇਲੇ ਜਿਹੜੀ ਆ ਉਹ ਕਸੂਤੇ ਫਸਦੇ ਨਜ਼ਰ ਆ ਸਕਦੇ ਆ ਹਰਜੋਤ ਬੈਂਸ। ਔਰ ਉਧਰ ਨਾਲ ਹੀ ਨਾਲ Aam Aadmi Party ਦੇ 5 ਹੋਰ ਸਾਬਕਾ ਮੰਤਰੀਆਂ ਨੂੰ, 4 ਜਿਹੜੇ ਹੁਣ ਹਟਾਏ ਆ, ਇੱਕ ਪਹਿਲਾਂ, ਉਹਨਾਂ ਨੂੰ ਨੋਟਿਸ ਹੋ ਗਿਆ। ਨੋਟਿਸ ਕੀ ਹੋਇਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। 5 ਅਲੱਗ-ਅਲੱਗ ਨੋਟਿਸ ਜਿਹੜੇ ਗਏ ਆ ਔਰ ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਔਰ ਨਾਲ ਹੀ ਨਾਲ ਚਰਚਾ ਜਿਹੜੀ ਕਰਨੀ ਹੈ ਕਿ ਭਗਵੰਤ ਮਾਨ ਨੂੰ ਤੀਜੇ ਦਿਨ ਵੀ ਜਿਹੜੀ ਹਸਪਤਾਲ ਦੇ ਵਿੱਚੋਂ ਛੁੱਟੀ ਨਹੀਂ ਮਿਲੀ ਔਰ 3 ਦਿਨ ਦਾਖਲ ਰਹਿਣ ਦੇ ਬਾਵਜੂਦ ਵੀ ਨਾ ਤਾਂ ਹਾਈ ਕਮਾਨ ਨੇ ਕੋਈ ਪੋਸਟ ਪਾਈ ਉਹਨਾਂ ਦੀ ਸਿਹਤ ਦੀ ਕਾਮਯਾਬੀ ਵਾਸਤੇ, ਨਾ ਕੋਈ ਦਿੱਲੀ ਦਾ, ਨਾ ਕੋਈ ਪੰਜਾਬ ਦਾ ਐਮਐਲਏ ਮੰਤਰੀ, ਨਾ delhi high command ਦਾ ਕੋਈ ਬੰਦਾ ਭਗਵੰਤ ਮਾਨ ਹੋਣਾ ਦਾ ਪਤਾ ਲੈਣ ਗਿਆ ਹਸਪਤਾਲ ਦੇ ਵਿੱਚ। ਹਾਲਾਂਕਿ ਹੋ ਸਕਦਾ ਕਿ ਅੰਦਰ ਖਾਤੇ ਕੋਈ ਗਿਆ ਹੋਵੇ, ਪਰ ਬਾਹਰ ਖੁੱਲੇ ਤੌਰ ਤੇ ਨਹੀਂ ਗਿਆ, ਕਿਉਂਕਿ ਜਦੋਂ ਮੁੱਖ ਮੰਤਰੀ ਇਸ ਤਰੀਕੇ ਦੇ ਨਾਲ ਦਾਖਲ ਹੋਵੇ ਤਾਂ ਲੋਕਾਂ ਦਾ ਉੱਥੇ ਤਾਂਤਾ ਲੱਗਿਆ ਰਹਿੰਦਾ ਔਰ ਲੋਕ ਪੋਸਟਾਂ ਪਾਉਂਦੇ ਆ ਕਿ ਲਓ ਜੀ ਅਸੀਂ ਗਏ ਸੀ ਮੁੱਖ ਮੰਤਰੀ ਦਾ ਪਤਾ ਲੈਣ, ਅਸੀਂ ਗਏ ਸੀ। ਇੱਥੇ ਤਾਂ ਵੈਸੇ ਤੁਹਾਨੂੰ ਪਤਾ ਵੀ ਫੋਟੋਆਂ ਖਿੱਚ ਖਿੱਚ ਪਾਈ ਜਾਂਦੇ ਰਹਿੰਦੇ ਆ ਤੇ ਉੱਥੇ ਜਾ ਕੇ ਤਾਂ ਪਾਉਣੀਆਂ ਪਾਉਣੀਆਂ ਸੀ, ਪਰ ਮੁੱਖ ਮੰਤਰੀ ਦਾ ਪਤਾ ਲੈਣ ਗਿਆ ਕੋਈ ਕਿਉਂ ਨਹੀਂ? ਕੀ ਹਾਈ ਕਮਾਨ ਦਾ ਕੋਈ ਇਸ਼ਾਰਾ ਕਿ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੁੰਦਾ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਤਾਂ ਮੈਂ ਇਹੀ ਲੈਣੀ ਚਾਹੂੰਗਾ ਕਿ ਜਿਸ ਤਰੀਕੇ ਦੇ ਨਾਲ ਐਮਐਲਏ ਮੰਤਰੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਤਾ ਲੱਗ ਰਿਹਾ ਕਿ ਪਤਾ ਨਹੀਂ ਲੈਣਗੇ, ਮੁੱਖ ਮੰਤਰੀ ਭਗਵੰਤ ਮਾਨ ਨੂੰ ਕਈ ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਕਈ ਦਿਨਾਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਦਾਖਲ ਹੋਇਆਂ ਨੂੰ, ਔਰ ਸਾਰੇ ਪਾਸੇ ਰੌਲਾ ਪਿਆ। ਵਿਰੋਧੀਆਂ ਨੂੰ ਤਾਂ ਫਿਕਰ ਪਿਆ ਹੀ ਪਿਆ, ਤੁਹਾਡੇ ਮੇਰੇ ਵਰਗੇ ਪੱਤਰਕਾਰਾਂ ਨੂੰ ਵੀ ਪਿਆ ਕਿ ਭਾਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਬੇਸ਼ੱਕ ਲੀਡਰ ਚੰਗੇ ਮਾੜੇ ਹੋ ਸਕਦੇ ਆ, ਇਨਸਾਨ ਮਤਲਬ ਕਹਿਣ ਦਾ ਭਾਵ ਚੰਗੇ ਮਾੜੇ ਬੇਸ਼ੱਕ ਹੋ ਸਕਦੇ ਆ, ਲੀਡਰ ਜਾਂ ਮੁੱਖ ਮੰਤਰੀ ਚੰਗੇ ਮਾੜੇ ਹੋ ਸਕਦੇ ਆ, ਪਰ ਐਜ਼ ਆ ਇਨਸਾਨੀਅਤ ਉਹ ਕਿਸੇ ਦੇ ਇੱਕ ਬਾਪ ਵੀ ਨੇ, ਕਿਸੇ ਦੇ ਪਤੀ ਵੀ ਨੇ, ਕਿਸੇ ਦੇ ਬੇਟੇ ਵੀ ਨੇ, ਕਿਸੇ ਦੇ ਭਰਾ ਵੀ ਨੇ, ਆਪਾਂ ਸੁੱਖ ਮੰਗਦੇ ਹਾਂ।
ਪਰ ਹੁਣ ਜਿਹੜੇ ਉਹਨਾਂ ਦੇ ਆਪਣੇ MLA ਮੰਤਰੀ ਨੇ, ਨਾ ਤਾਂ ਉਹਨਾਂ ਨੇ ਕਿਸੇ ਨੇ ਕੋਈ ਪੋਸਟ ਪਾਈ ਹੈ, ਨਾ ਕੋਈ ਉੱਥੇ ਕੋਈ ਪਤਾ ਹੀ ਲੈਣ ਗਿਆ। ਅਮੂਮਨ ਕੀ ਹੁੰਦਾ ਹੈ ਕਿ ਜਦੋਂ ਕੋਈ ਤੁਹਾਡਾ ਮੁਖੀਆ, ਇਹ ਇੱਥੇ ਤਾਂ ਪੰਜਾਬ ਦਾ ਕੀ ਹੈ, ਮਾਫ ਕਰਨਾ, ਕਿ ਜੇ ਕਿਤੇ ਕੋਈ ਵੱਡਾ ਕੁਰਸੀ ਵਾਲਾ ਬੰਦਾ ਇੱਥੇ ਤਾਂ ਜੇ ਕਿਤੇ ਵਾਸ਼ਰੂਮ ਵੀ ਚਲੇ ਜਾਵੇ ਨਾ, ਤਾਂ ਮਗਰ ਗੁਲਦਸਤੇ ਦੇਣ ਵਾਲੇ ਵਾਸ਼ਰੂਮ ਤੱਕ ਵੀ ਪਹੁੰਚ ਜਾਂਦੇ ਆ ਕਿ ਵਾਸ਼ਰੂਮ ਚੋਂ ਨਿਕਲਣਗੇ, ਨਿਕਲਦੇ ਸਾਰ ਪਹਿਲਾਂ ਮੈਂ ਗੁਲਦਸਤਾ। ਮਤਲਬ ਇੱਥੇ ਤਾਂ ਮੁੱਖ ਮੰਤਰੀ ਦੀ ਸਿਹਤ ਤੇ ਗੱਲ ਜਿਹੜੀ ਹੈ ਗਈ ਹੋਈ। ਮੈਂ ਹੈਰਾਨ ਆ ਕਿ ਨਾ ਤਾਂ ਕਿਸੇ ਦਿੱਲੀ ਲੌਬੀ ਦੇ ਬੰਦੇ ਨੇ ਪੋਸਟ ਪਾਈ ਹੈ, ਹਾਈ ਕਮਾਂਡ ਨੇ ਕੋਈ ਪੋਸਟ ਨਹੀਂ ਪਾਈ ਤੇ ਨਾ ਹੀ ਪੰਜਾਬ ਦੇ ਕਿਸੇ MLA ਮੰਤਰੀ ਨੇ ਪਾਈ। ਇਹ ਕਿਵੇਂ ਦੇਖਦੇ ਹੋ, ਕੋਈ ਇਸ਼ਾਰਾ ਅੰਦਰ ਖਾਤੇ ਚੱਲ ਰਿਹਾ ਹੈ ਜਾਂ ਕੀ ਕੁਝ ਗੱਲਬਾਤ ਹੈ? ਇੰਨਾ ਅੱਖੋਂ ਪਰੋਖੇ ਮੁੱਖ ਮੰਤਰੀ ਨੂੰ ਕਿਉਂ ਕੀਤਾ ਜਾ ਰਿਹਾ?
ਸੁਖਵਿੰਦਰ ਜੀ, ਜਿਸ ਤਰੀਕੇ ਦੀ ਮੁੱਖ ਮੰਤਰੀ ਸਾਹਿਬ ਦੀ ਸਥਿਤੀ ਤੁਸੀਂ ਬਿਆਨ ਕੀਤੀ ਆ ਔਰ ਕੋਈ ਵੀ ਵਿਅਕਤੀ ਜਿਹੜਾ ਉਹਨਾਂ ਦਾ ਪਤਾ ਲੈਣ ਨਹੀਂ ਗਿਆ, ਸਿਰਫ ਤੇ ਸਿਰਫ ਮੈਨੂੰ ਇਸ ਵੇਲੇ ਉਹਨਾਂ ਦਾ ਇੱਕੋ ਸੱਚੇ ਹਮਦਰਦ ਜਿਹੜੇ ਸਰਦਾਰ ਬਿਕਰਮ ਸਿੰਘ ਮਜੀਠੀਆ ਨਜ਼ਰ ਆ ਰਹੇ ਆ, ਜਿਹੜੇ ਟਵੀਟ ਕਰਦੇ ਆ, ਉਹਨਾਂ ਦੀ ਹਾਲ ਦਾ ਪੂਰਾ ਵੇਰਵਾ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਦੇ ਆ, ਜਿਹੜੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ ਜਾਂ ਫੋਰਟਿਸ ਹਸਪਤਾਲ ਦੇ ਜਿਹੜੇ ਬੁਲਾਰੇ ਨੇ ਉਹਨਾਂ ਦੀ ਬਣਦੀ ਹੈ। ਪਰ ਉਹਨਾਂ ਤੋਂ ਪਹਿਲਾਂ ਨਿੱਕੀ ਨਿੱਕੀ ਗੱਲ ਮੁੱਖ ਮੰਤਰੀ ਦੇ ਸੰਬੰਧੀ, ਉਹਨਾਂ ਦੇ ਸਿਹਤ ਦੇ ਸੰਬੰਧੀ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਆਪਣੇ ਟਵੀਟ ਦੇ ਰਾਹੀਂ ਲੋਕਾਂ ਨੂੰ ਦੱਸ ਦਿੰਦੇ ਆ। ਔਰ ਹੈਰਾਨੀ ਦੀ ਗੱਲ ਆ, ਬਿਲਕੁਲ ਉਹ ਜੋ ਕੁਝ ਕਹਿੰਦੇ ਆ ਉਹ ਸੱਚ ਹੁੰਦਾ। ਤਾਂ ਬਹੁਤ ਸੋਹਣੀ ਤੁਸੀਂ ਗੱਲ ਕੀਤੀ ਆ, ਸਾਨੂੰ ਫਿਕਰ ਆ, ਪਰ ਦੂਜੇ ਪਾਸੇ ਸੁਖਵਿੰਦਰ ਜੀ, ਨਾ ਤਾਂ Aam Aadmi Party ਦੀ ਹਾਈ ਕਮਾਨ, ਨਾ ਪੰਜਾਬ ਦੇ ਮੰਤਰੀ ਤੇ ਨਾ ਹੀ ਪੰਜਾਬ ਦਾ ਕੋਈ ਵਿਧਾਇਕ ਉੱਥੇ ਪਤਾ ਲੈਂਦਾ ਵਿਖਾਈ ਦਿੱਤਾ। ਤੁਸੀਂ ਗੱਲ ਕੀਤੀ ਕਿ ਹਾਂ ਵੀ ਕੋਈ ਬੰਦਾ ਡਿੱਗ ਪਏ, ਮੈਨੂੰ ਯਾਦ ਆ ਕਿ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ। ਇੱਕ ਵਾਰੀ ਵਾਸ਼ਰੂਮ ਦੇ ਵਿੱਚ ਅੰਮ੍ਰਿਤਸਰ ਕੋਈ ਪ੍ਰੋਗਰਾਮ ਸੀ ਪੰਜਾਬ ਪੱਧਰ ਦਾ ਹੋ ਰਿਹਾ, ਤਾਂ ਉੱਥੇ ਉਹ ਡਿੱਗ ਪਏ, ਉਹਨਾਂ ਦੇ ਚੂਲਾ ਜਿਹੜਾ ਟੁੱਟ ਗਿਆ ਸੀ। ਤੇ ਮੈਨੂੰ ਪਤਾ ਜਦੋਂ ਉਹਨਾਂ ਦਾ ਚੂਲਾ ਟੁੱਟਦਾ ਤੇ ਉਹਨਾਂ ਤੋਂ ਮਗਰੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਕ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਦਾ ਹੜ੍ਹ ਜਾਂ ਲੋਕਾਂ ਦੀਆਂ ਦਵਾਵਾਂ ਜਿਹੜੀਆਂ ਉਹ ਚੱਲੀਆਂ। ਭਾਵ ਬਹੁਤ ਕੁਝ ਇਸ ਤਰ੍ਹਾਂ ਦਾ ਹੁੰਦਾ ਕਿ ਜਦੋਂ ਲੋਕ ਆਪਣੇ ਮਹਿਬੂਬ ਨੇਤਾ ਦੇ ਮਗਰ ਖਲੋਂਦੇ ਆ, ਪਾਰਟੀ ਵਰਕਰਾਂ ਨੇ, ਪਾਰਟੀ ਨੇਤਾਵਾਂ ਨੇ ਤਾਂ ਗੱਲ ਕਰਨੀ ਹੀ ਹੁੰਦੀ ਹੈਗੀ ਹੈ।
ਜੀ?
Bhagwant Maan ਹੋਣਾ ਚੌਥਾ ਜਾਂ ਤੀਸਰਾ ਦਿਨ ਜੇ ਉਹਨਾਂ ਨੂੰ ਹਸਪਤਾਲ ਦਾਖਲ ਹੋਇਆ। ਹਾਈ ਕਮਾਨ ਦੇ ਨਾਲ ਉਹਨਾਂ ਦੇ ਬੀਤੇ ਸਮੇਂ 'ਚ ਰਿਸ਼ਤੇ ਜਿਸ ਤਰ੍ਹਾਂ ਦੇ ਰਹੇ ਆ, ਘਿਓ ਖਿਚੜੀ ਰਹੀ ਰਿਹਾ। ਅਰਵਿੰਦ ਤੇ ਦੂਜੇ ਪਾਸੇ Bhagwant Maan ਦੀਆਂ ਇਕੱਠੀਆਂ ਫੋਟੋਆਂ ਅੰਗਾਰ ਬਣਦੀਆਂ ਰਹੀਆਂ, ਹਰ ਰੈਲੀ ਦੇ ਵਿੱਚ ਉਹ ਦੋਵੇਂ ਜਾਂਦੇ ਰਹੇ ਆ। ਤਾਂ ਫਿਰ ਏਡੀ ਵੱਡੀ ਕਿਹੜੀ ਗੱਲ ਹੋ ਗਈ ਕਿ ਇੱਕ ਬੰਦਾ ਹਸਪਤਾਲ 'ਚ ਪਿਆ ਤੇ arvind kejriwal ਜਿਹੜਾ ਪਾਰਟੀ ਦਾ ਮੁਖੀਆ ਉਹ ਪਤਾ ਲੈਣ ਹੀ ਨਾ ਜਾਵੇ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਜਾਂ ਫਿਰ ਇਸ ਦਾ ਕਾਰਨ ਇਹੋ ਹੀ ਆ ਕਿ ਉਹ arvind kejriwal ਹੁਣੀ ਕਦੇ ਚਾਹੁੰਦੇ ਹੀ ਨਹੀਂ ਸਨ ਕਿ ਮੁੱਖ ਮੰਤਰੀ Bhagwant Maan ਬਣਨ, ਸ਼ਾਇਦ ਉਸ ਵੇਲੇ ਉਹਨਾਂ ਦੇ ਦਬਾਅ ਦੇ ਵਿੱਚ ਬਣਾਤਾ ਤੇ ਹੁਣ ਇੱਕ ਮੌਕਾ ਆ ਗਿਆ, ਸਭ ਕੁਝ ਤਲਾਂਜਲੀ ਦੇ ਦਿੱਤੀ।
ਉਹ ਤਾਂ ਚਾਹੁੰਦੇ ਨਹੀਂ ਸੀ ਕੋਈ ਨਾ ਕੋਈ ਹੋਰ ਪਾਰਟੀ ਦਾ ਬੰਦਾ, ਕਿਤੇ ਨਵਜੋਤ ਸਿੱਧੂ ਤੇ ਡੋਰੇ ਦੀਆਂ ਚਰਚਾਵਾਂ ਸੀ, ਕਿਤੇ ਰਾਜੇਵਾਲ ਤੇ ਡੋਰਿਆਂ ਦੀਆਂ ਚਰਚਾਵਾਂ ਸੀ।
ਚਲੋ ਇਹ arvind kejriwal ਦੀ ਗੱਲ
ਮੁੱਖ ਮੰਤਰੀ Bhagwant Maan ਤਾਂ ਰੁੱਸ ਕੇ ਘਰੇ ਬਹਿ ਗਏ ਸੀ।
ਚਲੋ ਉਹ ਗੱਲਾਂ ਹੋਈਆਂ ਨੇ ਬੜੀਆਂ, ਠੀਕ ਹੈ। ਮੁੱਖ ਮੰਤਰੀ Bhagwant Maan ਮੁੱਖ ਮੰਤਰੀ ਦੇ ਤੌਰ ਤੇ ਕੇਜਰੀਵਾਲ ਦੀ ਪਹਿਲੀ ਪਸੰਦ ਨਹੀਂ ਸੀ।
ਬਿਲਕੁਲ
ਜਦੋਂ ਕੋਈ ਬੰਦਾ ਨਹੀਂ ਮਿਲਿਆ, ਉਹਨਾਂ ਨੇ ਮਜਬੂਰੀ 'ਚ ਭਗਵੰਤ ਮਾਨ ਨੂੰ ਜਿਹੜਾ ਬਣਾਇਆ, ਇਹ ਆਪਣੇ ਸਾਰਿਆਂ ਦੇ ਸਾਹਮਣੇ ਗੱਲ ਹੈਗੀ ਹੈ।
ਜੀ।
ਚਲੋ ਉਹ ਗੱਲਾਂ ਹੋਈਆਂ ਬੀਤੀਆਂ। ਹੁਣ ਜਦੋਂ ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਬਣਾ ਲਿਆ, ਜਦੋਂ ਤੁਸੀਂ ਤੁਰੇ ਫਿਰਦੇ ਹੋ ਨਾਲ, ਅਗਲੇ ਦਾ ਜਹਾਜ਼ ਵੀ ਵਰਤੀ ਜਾਂਦੇ ਹੋ, ਸਾਰਾ ਕੁਝ ਵਰਤੀ ਜਾਂਦੇ ਹੋ, ਫਿਰ ਜਦੋਂ ਉੱਥੇ ਦਿੱਲੀ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਏ ਔਰ ਉੱਥੇ ਜੋ ਵਿਵਹਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋਇਆ, ਉਸ ਤੋਂ ਬਾਅਦ ਅੰਦਰੋਂ ਅੰਦਰੀ ਖਟਾਸ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ ਔਰ ਉਸੇ ਦੀ ਚਰਚਾ ਹੈ। ਦੇਖੋ ਠੀਕ ਆ, ਮੈਂ ਫਿਰ ਕਹਿੰਦਾ ਕਿ ਠੀਕ ਹੈ, ਤੁਹਾਡੇ ਸਿਆਸੀ ਤੌਰ ਤੇ ਜੋ ਮਰਜ਼ੀ ਵਖਰੇਵੇਂ ਹੋ ਸਕਦੇ ਆ, ਪਰ ਫਿਲਹਾਲ ਹੈ ਤਾਂ ਤੁਹਾਡਾ ਮੁੱਖ ਮੰਤਰੀ ਆ, ਹੈ ਤਾਂ ਤੁਹਾਡਾ ਵੱਡਾ ਲੀਡਰ ਆ, ਲੋਕਾਂ ਦੇ ਅੱਖੀਂ ਘੱਟਾ ਬਥੇਰਾ ਪਾਉਂਦੇ ਹੋ। ਕੀ ਤੁਸੀਂ ਮੁੱਖ ਮੰਤਰੀ ਦੀ ਸਿਹਤ ਦਾ ਪਤਾ ਨਹੀਂ ਲੈ ਸਕਦੇ? ਬਹੁਤ ਵੱਡੀ ਸਟੇਟ ਹੈ ਦਿੱਲੀ ਦੇ ਨਾਲੋਂ ਪੰਜਾਬ, ਦਿੱਲੀ ਦੇ ਨਾਲੋਂ ਤਾਂ ਪੰਜਾਬ ਵੱਡੀ ਸਟੇਟ ਹੈ ਨਾ, ਇੱਥੋਂ ਸਾਰਾ ਕੁਝ ਜਾ ਰਿਹਾ, ਇੱਥੇ ਹੀ ਤੁਸੀਂ ਸਾਰਾ ਕੁਝ ਕਰ ਰਹੇ ਹੋ, ਤੇ ਮੁੱਖ ਮੰਤਰੀ ਦਾ ਪਤਾ ਵੀ ਨਾ ਲੈਣ ਜਾਵੇ, ਉਹ ਪੰਜਾਬ ਦਾ ਵੀ ਕੋਈ MLA ਮੰਤਰੀਆਂ ਜਾਵੇ, ਬਹੁਤ ਵੱਡੇ ਸਵਾਲ ਖੜੇ ਕਰਦਾ। ਔਰ ਸਵਾਲ ਜਿਹੜੇ ਭਗਵੰਤ ਮਾਨ ਤੇ ਵੀ ਉੱਠਦੇ ਆ ਕਿ ਭਗਵੰਤ ਮਾਨ 2.5 ਸਾਲਾਂ ਬਾਅਦ ਵੀ ਆਪਣਾ ਜਿਹੜਾ ਉਹ ਧੜਾ ਨਹੀਂ ਕਾਇਮ ਕਰ ਸਕੇ, ਜਿਹੜੇ ਚਾਰ ਬੰਦੇ ਉਹਨਾਂ ਦੇ ਮਗਰ ਖੜ ਕੇ ਕਹਿ ਸਕਣ ਕਿ ਭਾਈ ਅਸੀਂ ਡਟ ਕੇ ਭਗਵੰਤ ਮਾਨ ਦੇ ਨਾਲ ਖੜੇ।
ਤਾਂ ਜੀ ਸੁਖਵਿੰਦਰ ਜੀ, ਇੱਕ ਪ੍ਰੋਟੋਕੋਲ ਹੁੰਦਾ, ਪ੍ਰੋਟੋਕੋਲ ਦੇ ਅਨੁਸਾਰ ਜਦੋਂ ਤੁਹਾਡਾ ਮੁੱਖ ਮੰਤਰੀ ਹਸਪੀਟਲ 'ਚ ਦਾਖਲ ਆ ਤਾਂ ਵਿਧਾਇਕਾਂ ਦਾ, ਮੰਤਰੀਆਂ ਦਾ ਇੱਕ ਫਰਜ਼ ਬਣਦਾ, ਤੁਸੀਂ ਪ੍ਰੋਟੋਕੋਲ ਨੂੰ ਵੀ ਛੱਡੋ, ਅਸੀਂ ਕਹਿ ਸਕਦੇ ਹਾਂ ਕਿ ਮਾਨਵਤਾ ਦੇ ਪੱਧਰ ਤੇ ਜਿਹੜੇ ਬੰਦੇ ਦੀ ਅਗਵਾਈ ਦੇ ਵਿੱਚ ਤੁਸੀਂ 2.5 ਸਾਲ ਜੇਕਰ ਸੁੱਖ ਮੰਨਿਆ
ਪ੍ਰੋਟੋਕਾਲ ਦਾ ਇਹ ਕੀ ਹੋਣਾ ਅਣਖੀ ਸਾਹਿਬ, ਮੇਰੇ ਕਹਿਣ ਦਾ ਮਤਲਬ ਕਿ ਵੈਸੇ ਹੀ ਫਰਜ਼ ਬਣਦਾ ਨਾ।
ਜੀ, ਤਾਂ 2.5 ਸਾਲ ਜਿਸ ਬੰਦੇ ਦੀ ਅਗਵਾਈ 'ਚ ਤੁਸੀਂ ਸੁੱਖ ਮੰਨਿਆ ਹੋਵੇ ਤੇ ਜੇਕਰ ਉਹ ਬੰਦਾ ਹਸਪਤਾਲ ਦਾਖਲ ਆ ਤਾਂ ਫਿਰ ਘੱਟੋ ਘੱਟ ਜਾ ਕੇ ਉਹਦਾ ਹਾਲ ਚਾਲ ਹੀ ਪੁੱਛ ਲਓ। ਪਰ ਸ਼ਾਇਦ ਉਹ ਨਹੀਂ ਜਾ ਰਹੇ, ਤਾਂ ਇਸ ਦਾ ਸਪਸ਼ਟ ਕਾਰਨ ਸੁਖਵਿੰਦਰ ਜੀ ਇਹੋ ਨਜ਼ਰ ਆਉਂਦਾ ਕਿ ਉੱਪਰੋਂ ਹਾਈ ਕਮਾਂਡ ਦਾ ਕੁਝ ਇਸ਼ਾਰਾ ਇਸੇ ਤਰੀਕੇ ਦਾ ਹੈਗਾ ਕਿ ਹਾਂ ਭਈ ਮੁੱਖ ਮੰਤਰੀ ਸਾਹਿਬ ਨੂੰ ਇਕੱਲਿਆਂ ਛੱਡ ਦਿੱਤਾ ਜਾਵੇ। ਤਾਂ ਇੱਕ ਗੱਲ ਹੋਰ ਚਰਚਾਵਾਂ 'ਚ ਅੱਜਕੱਲ੍ਹ ਬੜੀ ਸਾਹਮਣੇ ਆ ਰਹੀ ਆ ਕਿ ਜਿਹੜੀ ਹਾਈ ਕਮਾਂਡ ਆ ਮੁੱਖ ਮੰਤਰੀ ਦੀ ਸਿਹਤ ਦਾ ਬਹਾਨਾ ਲਾ ਕੇ ਨਵਾਂ ਮੁੱਖ ਮੰਤਰੀ ਜਿਹੜਾ ਕਾਰਜਕਾਰੀ ਮੁੱਖ ਮੰਤਰੀ ਲਾਉਣ ਦੇ ਮੂਡ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ। ਇਹ ਚਰਚਾਵਾਂ ਜਿਹੜੀਆਂ ਆਮ ਤੌਰ ਤੇ ਚੱਲਦੀਆਂ ਪਈਆਂ ਨੇ। ਤਾਂ ਹੁਣ ਜਿਸ ਤਰੀਕੇ ਦਾ ਅਲੱਗ ਥਲੱਗ ਇਸ ਵੇਲੇ ਭਗਵੰਤ ਮਾਨ ਹੁਣੀ ਪੈ ਗਏ ਆ, ਕੋਈ ਵੀ ਨਾ ਪੰਜਾਬ ਦਾ ਵਿਧਾਇਕ ਨਾ ਪੰਜਾਬ ਦਾ ਕੋਈ ਮੰਤਰੀ ਉਹਨਾਂ ਦੀ ਸਿਹਤ ਚਾਬ ਵਾਸਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਗਿਆ। ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਦਿੱਲੀ ਦੀ ਹਾਈ ਕਮਾਂਡ ਇੱਕ ਪੂਰਨ ਅਸੀਂ ਕਹਿ ਸਕਦੇ ਹਾਂ ਕਿ ਪੂਰਾ ਵੱਖ ਕਰਕੇ ਉਹਨਾਂ ਤੋਂ ਚੱਲਦੀ ਪਈ ਆ, ਤਾਂ ਸੁਖਵਿੰਦਰ ਜੀ ਲੱਗ ਰਿਹਾ ਕਿ ਹਾਈ ਕਮਾਂਡ ਦੇ ਮਨ ਦੇ ਵਿੱਚ ਕੁਝ ਹੋਰ ਚੱਲਦਾ ਪਿਆ, ਸ਼ਾਇਦ ਇਸੇ ਹੀ ਗੱਲ ਕਰਕੇ ਉਹਨਾਂ ਨੇ ਇਹਨਾਂ ਨੂੰ ਪੂਰਨ ਤੌਰ ਤੇ ਅਲੱਗ ਥਲੱਗ ਕਰ ਦਿੱਤਾ। ਤੁਸੀਂ ਭਗਵੰਤ ਮਾਨ ਉਹਨਾਂ ਦੀ ਗੱਲ ਕੀਤੀ, ਜੇਕਰ ਭਗਵੰਤ ਮਾਨ 2.5 ਸਾਲਾਂ ਦੀ ਕਾਰਜਸ਼ੈਲੀ ਦੇ ਵਿੱਚ ਵੇਖਿਆ ਜਾਵੇ ਤਾਂ ਵਿਧਾਇਕ ਤੁਸੀਂ ਧੜੇ ਦੀ ਤਾਂ ਗੱਲ ਛੱਡੋ, ਕੋਈ ਦੋ ਆਪਣੇ ਖਾਸ ਚਹੇਤੇ ਵੀ ਵਿਅਕਤੀ ਜਿਹੜੇ ਆਪਣੇ ਨਾਲ ਉਹ ਨਹੀਂ ਲਾ ਸਕੇ, ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖਲੋਤੇ ਦਿਖਾਈ ਦਿੰਦੇ। ਬਾਕੀ ਪਾਰਟੀ ਦੇ ਅੰਦਰ ਕੀ ਹੋ ਰਿਹਾ ਜਾਂ ਕੀ ਨਹੀਂ ਹੋ ਰਿਹਾ ਸੁਖਵਿੰਦਰ ਜੀ, ਇਹ ਤਾਂ ਗੱਲਾਂ ਬਾਅਦ ਦੀਆਂ ਨੇ। ਪਰ ਜੇਕਰ ਪੰਜਾਬ ਦਾ ਮੁੱਖ ਮੰਤਰੀ ਉੱਥੇ ਹਸਪਤਾਲ 'ਚ ਪਿਆ ਆ ਤੇ ਜੇਕਰ ਕੋਈ ਵੀ ਵਿਅਕਤੀ ਉਸ ਦੀ 92 ਵਿਧਾਇਕਾਂ ਦੇ ਵਿੱਚੋਂ ਇੱਕ ਵੀ ਵਿਧਾਇਕ ਤੁਹਾਡਾ ਪਤਾ ਲੈਣ ਨਹੀਂ ਜਾਂਦਾ, ਤਾਂ ਸੁਖਵਿੰਦਰ ਜੀ ਫਿਰ ਤੁਹਾਡੀ ਕਾਰਜਸ਼ੈਲੀ ਤੇ ਵੀ ਪ੍ਰਸ਼ਨ ਚਿੰਨ੍ਹ ਉੱਠਦਾ ਕਿ ਮੁੱਖ ਮੰਤਰੀ ਨੇ 2.5 ਸਾਲਾਂ ਵਿੱਚ ਕੀਤਾ ਕੀ? ਕਿਉਂਕਿ ਪੈਸਾ ਕਮਾਉਣਾ ਸੁਖਵਿੰਦਰ ਜੀ ਜ਼ਿਆਦਾ ਨਹੀਂ ਹੁੰਦਾ। ਆਮ ਲੋਕੀ ਕਹਿੰਦੇ ਕਿ ਬੰਦੇ ਕਮਾਏ ਜਾਣ, ਤਾਂ ਬੰਦੇ ਕਮਾਉਣ ਦਾ ਜਿਹੜਾ ਤਸਵੀਰ ਆ ਉਦੋਂ ਬੰਦੇ ਦੇ ਸਾਹਮਣੇ ਆਉਂਦੀ ਆ ਕਿ ਜਦੋਂ ਬੰਦਾ ਔਖੀ ਘੜੀ ਦੇ ਵਿੱਚ ਹੁੰਦਾ ਕਿ ਉਹਦੇ ਮਗਰ ਖਲੋਤੇ ਕਿੰਨੇ ਜਾਣੇ ਆ। ਤਾਂ ਇਸ ਵੇਲੇ ਜਿਸ ਤਰੀਕੇ ਨਾਲ ਭਗਵੰਤ ਮਾਨ ਹੁਣ ਇਕੱਲੇ ਦਿਖਾਈ ਦੇ ਰਹੇ ਆ ਤੇ ਜਿਸ ਤਰੀਕੇ ਨਾਲ Aam Aadmi Party ਦੀ ਹਾਈ ਕਮਾਨ ਇੱਕ ਵਿੱਥ ਬਣਾ ਕੇ ਚੱਲ ਰਹੀ ਆ, ਲੱਗਦਾ ਆ ਕਿ ਇਹ ਮੁੱਖ ਮੰਤਰੀ ਦੀ ਸਿਹਤ ਦਾ ਬਹਾਨਾ ਲਾ ਕੇ ਮੁੱਖ ਮੰਤਰੀ ਦੇ ਅਹੁਦੇ ਦੀ ਜਿਹੜੀ ਕੁਰਬਾਨੀ ਆ ਹਾਈ ਕਮਾਨ ਲੈਣ ਦੇ ਮੂਡ 'ਚ ਦਿਖਾਈ ਦੇ ਰਹੀ ਆ। ਤੇ ਸ਼ਾਇਦ ਇਸੇ ਹੀ ਕਾਰਨ ਜਿਹੜੇ ਵਿਧਾਇਕ ਨੇ, ਜਿਹੜੇ ਮੰਤਰੀ ਨੇ, ਉਹ ਵੀ ਚੁੱਪਚਾਪ ਸਾਰੇ ਵਰਤਾਂਤ ਨੂੰ ਵੇਖਦੇ ਪਏ ਨੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ। ਅਸੀਂ ਆਪਣੇ ਵੱਲੋਂ ਕੱਲ੍ਹ ਵੀ ਦੁਆ ਕੀਤੀ ਸੀ, ਅੱਜ ਵੀ ਦੁਆ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਯਾਬ ਹੋ ਕੇ ਲੋਕਾਂ ਦੇ ਸਾਹਮਣੇ ਪੰਜਾਬ ਦੇ ਵਿਕਾਸ ਦਾ ਨਵਾਂ ਅਧਿਆਇ ਜਿਹੜਾ ਦੁਬਾਰਾ ਸ਼ੁਰੂ ਹੋ ਸਕੇ। ਜੀ।
ਚਲੋ, ਵਿਕਾਸ ਪੂਸ ਤਾਂ ਕੀ ਹੋਣਾ ਆਪਾਂ ਨੂੰ ਪਤਾ ਹੀ ਆ। ਚਲੋ ਮੁੱਖ ਮੰਤਰੀ ਸਿਹਤ ਠੀਕ ਹੋ ਜੇ, ਬਾਅਦ ਦੀਆਂ ਗੱਲਾਂ ਬਾਅਦ ਚ ਦੇਖਾਂਗੇ। ਚਲੋ ਅਣਖੀ ਸਾਹਿਬ, 100 ਕਰੋੜ ਦਾ ਜਿਹੜਾ ਸਾਈਬਰ ਸਕੈਮ ਦੀ ਜਿਹੜੀ ਗੱਲ ਪੰਜਾਬ ਪੁਲਿਸ ਦੀ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਕੀਤੀ ਗਈ ਸੀ ਔਰ ਉਹਨਾਂ ਦੇ ਵੱਲੋਂ ਜਿਹੜੇ ਇਹ ਸਕੈਮ ਕਰਨ ਵਾਲੇ ਲੋਕ ਸੀ, ਉਹ ਕਿਹਾ ਗਿਆ ਸੀਗਾ ਕਿ ਹਰਜੋਤ ਬੈਂਸ ਅਤੇ ਉਹਨਾਂ ਦੀ ਆਈਪੀਐਸ ਮੰਤਰੀ ਜੋਤੀ ਯਾਦਵ ਉਹਨਾਂ ਨੂੰ ਬਚਾ ਰਹੇ ਨੇ ਔਰ ਮੈਨੂੰ ਧਮਕੀਆਂ ਦੇ ਰਹੇ ਨੇ ਫਸਾਉਣ ਦੇ ਵਿੱਚ। ਉਹਨਾਂ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਸੀ। ਬਹੁਤ ਸਾਰੇ ਦਿਨ ਇਹਦੇ ਤੇ ਸਿਆਸਤ ਜਿਹੜੀ ਆ ਉਹ ਭਖੀ ਗਈ ਹੈ ਅਤੇ ਬਾਅਦ ਦੇ ਵਿੱਚ ਜਦੋਂ ਰੌਲਾ ਰੱਪਾ ਜ਼ਿਆਦਾ ਪੈ ਗਿਆ ਤਾਂ ਡੀਜੀਪੀ ਸਾਹਿਬ ਨੇ ਇੱਕ ਜਿਹੜੀ ਹੈ ਉਹ ਐਸਆਈਟੀ ਬਣਾ ਦਿੱਤੀ ਗਈ ਪੰਜਾਬ ਦੀ। ਤਾਂ ਸਵਾਲ ਉਹਦੇ ਤੇ ਵੀ ਉੱਠੇ ਸੀਗੇ ਕਿ ਭਾਈ ਐਸਆਈਟੀ ਬਣਾਉਣ ਦੇ ਨਾਲ ਇਸ ਤਰੀਕੇ ਦਾ ਮਸਲੇ ਦਾ ਹੱਲ ਹੋਣਾ ਨਹੀਂ, ਕਿਉਂਕਿ ਜੋੜਾ ਬਹੁਤ ਪਾਵਰਫੁਲ ਹੈ ਔਰ ਪੰਜਾਬ ਪੁਲਿਸ ਇਸ ਦੀ ਨਿਰਪੱਖ ਜਾਂਚ ਨਹੀਂ ਕਰ ਸਕਦੀ। ਹਾਲਾਂਕਿ ਪੰਜਾਬ ਪੁਲਿਸ ਦੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ, ਪਰ ਇਸ ਤੇ ਵੀ ਕਿਸੇ ਨੂੰ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਪੁਲਿਸ ਕਿਸ ਤਰੀਕੇ ਨਾਲ ਜਿਹੜੀ ਹੈ ਜੁੜੀ ਹੋਈ ਹੈ, ਕਿਸ ਤਰੀਕੇ ਨਾਲ ਉਹਨਾਂ ਦਾ ਕੰਮਕਾਜ ਸਿਆਸੀ ਤੌਰ ਤੇ ਜੁੜਿਆ ਹੋਇਆ। ਇਸ ਕਰਕੇ ਇਹਦੇ ਤੇ ਵੀ ਕੋਈ ਜਿਹੜੀ ਹੈ ਸ਼ੱਕ ਨਹੀਂ। ਤਾਂ ਇਸ ਕਰਕੇ ਇਹ ਸ਼ੰਕੇ ਖੜੇ ਕੀਤੇ ਜਾ ਰਹੇ ਸੀਗੇ ਕਿ ਭਾਈ ਇਸ ਤਰੀਕੇ ਨਾਲ ਜਾਂਚ ਸਹੀ ਨਹੀਂ ਹੋਣੀ, ਪਰ ਇਹਦੀ ਜੁਡੀਸ਼ੀਅਲੀ ਜਾਂ ਕਿਸੇ ਸੈਂਟਰਲ ਏਜੰਸੀ ਤੋਂ ਜਾਂਚ ਕਰਵਾਉਣੀ ਚਾਹੀਦੀ ਹੈ। ਹੁਣ ਇਹਦੇ ਵਿੱਚ ਪਤਾ ਲੱਗਿਆ ਕਿ ਈਡੀ ਦੀ ਐਂਟਰੀ ਹੋਈ ਹੈ। ਈਡੀ ਦੀ ਐਂਟਰੀ ਕਿਵੇਂ ਹੋਈ ਹੈ, ਕੀ ਕੁਝ ਗੱਲਬਾਤ ਜਿਹੜੀ ਅਣਖੀ ਸਾਹਿਬ ਸਾਹਮਣੇ ਆਈ?
ਸੁਖਵਿੰਦਰ ਜੀ, ਜਦੋਂ ਇਹ ਮਾਮਲਾ ਭਖਿਆ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਦੇ ਸੰਬੰਧ 'ਚ, ਮੈਨੂੰ ਯਾਦ ਆ ਕਿ ਪ੍ਰੋਗਰਾਮ ਅਸੀਂ ਕਰ ਰਹੇ ਸਾਂ ਤੇ ਉਦੋਂ ਤੁਸੀਂ ਇਹ ਕੁਐਸਚਨ ਉਠਾਇਆ ਸੀ ਕਿ ਹਾਂ ਭਈ ਚਾਹੀਦਾ ਤਾਂ ਇਹ ਹੈ ਕਿ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਇਹਦੀ ਜਿਹੜੀ ਜਾਂਚ ਕਰਾਈ ਜਾਵੇ। ਤਾਂ ਨਾਲ ਹੀ ਨਾਲ ਤੁਸੀਂ ਗੱਲ ਕੀਤੀ ਸੀ ਕਿ ਸਿੱਟ ਬਣਾਉਣ ਦੀ, ਕਿ ਸਿੱਟ ਬਣਾ ਦਿੱਤੀ ਗਈ। ਤੇ ਮੈਨੂੰ ਯਾਦ ਆ ਮੈਂ ਆਪਣੇ ਜਵਾਬ 'ਚ ਇੰਨੀ ਗੱਲ ਕਹੀ ਸੀ ਕਿ ਸਿੱਟ ਸਿਰਫ ਉਦੋਂ ਬਣਾਈ ਜਾਂਦੀ ਹੈ ਕਿ ਜਦੋਂ ਕਿ ਮਸਲੇ ਨੂੰ ਠੰਡੇ ਬਸਤੇ 'ਚ ਪਾਉਣਾ ਹੋਵੇ, ਕਿਉਂਕਿ ਜਦੋਂ ਸਰਕਾਰ ਵੀ ਤੁਹਾਡੀ ਹੋਵੇ, ਪੁਲਿਸ ਵੀ ਤੁਹਾਡੀ ਹੋਵੇ ਤਾਂ ਮੰਤਰੀ ਵੀ ਤੁਹਾਡਾ ਹੋਵੇ ਤੇ ਅਧਿਕਾਰੀ ਵੀ ਆਪਣਾ ਹੋਵੇ, ਤਾਂ ਫਿਰ SIT ਜਿਹੜੀ ਸਿੱਟ ਬਣਦੀ ਆ ਉਹ ਕਿਸ ਤਰੀਕੇ ਨਾਲ ਉਹਦੀ ਨਿਰਪੱਖਤਾ ਹੋ ਸਕਦੀ ਹੈ, ਇਹਦੇ ਸੰਬੰਧੀ ਤਾਂ ਜੱਗ ਜ਼ਾਹਰ ਗੱਲ ਹੈਗੀ ਆ। ਇੱਕ ਵਾਰੀ ਤੁਹਾਨੂੰ ਯਾਦ ਹੋਣਾ ਕਿ ਲਾਲਚੰਦ ਕਟਾਰੂ ਚੱਕ ਦਾ ਵੀ ਮੁੱਦਾ ਬਣਿਆ ਸੀ, ਤਾਂ ਉਦੋਂ ਵੀ ਸਿੱਟ ਬਣਾ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਸੀ। ਤਾਂ ਇਹ ਜੋ ਹੁਣ ਸਿੱਟ ਬਣਾਈ ਗਈ ਸੀ ਵੀ ਨੀਰਜਾ ਦੀ ਅਗਵਾਈ ਦੇ ਵਿੱਚ, ਉਦੋਂ ਵੀ ਸਵਾਲ ਉੱਠੇ ਸੀ ਕਿ ਇਹ ਨਿਰਪੱਖਤਾ ਦੇ ਨਾਲ ਜਿਹੜੀ ਜਾਂਚ ਆ ਉਹ ਨਹੀਂ ਹੋ ਸਕਦੀ, ਕਿਉਂਕਿ 100 ਕਰੋੜੀ ਸਾਈਬਰ ਕ੍ਰਾਈਮ ਦਾ ਇਹ ਜਿਹੜਾ ਮਸਲਾ ਸੀ ਇਹ ਬੜਾ ਗੰਭੀਰ ਮਸਲਾ ਸੀ, ਜਿਹਦੇ ਸੰਬੰਧੀ ਉਸ ਮਹਿਲਾ ਅਧਿਕਾਰੀ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖ ਕੇ ਇਹ ਗੱਲ ਕੀਤੀ ਸੀ ਕਿ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਜਾਂਚ ਮੋਹਾਲੀ ਤੋਂ ਬਾਹਰ ਤਬਦੀਲ ਜਿਹੜੀ ਕਰ ਦਿੱਤੀ ਜਾਵੇ। ਤਾਂ ਚਲੋ ਮੁੱਖ ਮੰਤਰੀ ਸਾਹਿਬ ਨੇ ਜਾਂ ਪੰਜਾਬ ਡੀਜੀਪੀ ਸਾਹਿਬ ਨੇ ਜਿਹੜੀ ਸਿੱਟ ਬਣਾਤੀ, ਤਾਂ ਸਿੱਟ ਬਣਾਉਣ ਤੋਂ ਉਦੋਂ ਹੀ ਖਦਸ਼ੇ ਜ਼ਾਹਿਰ ਹੋਣ ਲੱਗ ਪਏ ਸਨ। ਹਾਲਾਂਕਿ ਹਰਜੋਤ ਬੈਂਸ ਹੋਣਾਂ ਨੇ ਬੜੀ ਪੱਟਾਂ ਤੇ ਥਾਪੀ ਮਾਰ ਕੇ ਇੰਨੀ ਗੱਲ ਕਹੀ ਸੀ ਕਿ ਹਾਂ, ਮੈਂ ਹਰ ਜਾਂਚ ਵਾਸਤੇ ਤਿਆਰ ਹਾਂ, ਜਿਹੜੀ ਮਰਜ਼ੀ ਕਰ। ਚਲੋ ਉਹ ਗੱਲਾਂ ਹੋ ਗਈਆਂ, ਸਿੱਟ ਬਣ ਗਈ, ਪਰ ਹੁਣ ਈਡੀ ਦੀ ਐਂਟਰੀ ਹੋਈ ਹੈ। ਈਡੀ ਨੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਜਾਂ ਪੰਜਾਬ ਪੁਲਿਸ ਨੂੰ ਇੱਕ ਚਿੱਠੀ ਲਿਖ ਕੇ ਇਹ ਗੱਲ ਕਹੀ ਹੈ ਕਿ ਇਸ ਨਾਲ ਸੰਬੰਧਿਤ ਜਿੰਨਾ ਵੀ ਰਿਕਾਰਡ ਹੈਗਾ, 100 ਕਰੋੜੀ ਫਰਾਡ ਸਾਈਬਰ ਕ੍ਰਾਈਮ ਨਾਲ ਸੰਬੰਧਿਤ ਜਿੰਨਾ ਵੀ ਫਰਾਡ ਰਿਕਾਰਡ ਹੈਗਾ, ਉਹ 10 ਦਿਨਾਂ ਦੇ ਅੰਦਰ ਤੱਕ ਜਿਹੜਾ ਈਡੀ ਦੇ ਹਵਾਲੇ ਕੀਤਾ ਜਾਵੇ ਔਰ ਉਹਦੇ ਵਿੱਚ ਜਿਹੜੇ ਜਿਹੜੇ ਵੀ ਵਿਅਕਤੀ ਸ਼ਾਮਲ ਨੇ, ਕੋਈ ਵੀ ਜਿਹੜੇ ਜਿਨ੍ਹਾਂ ਦੇ ਸੰਬੰਧੀ ਪਰਚੇ ਦਰਜ ਨੇ ਜਾਂ ਜਿਸ ਤਰੀਕੇ ਨਾਲ ਜਾਂ ਮਹਿਲਾ ਅਧਿਕਾਰੀ ਨੇ ਜਿਨ੍ਹਾਂ ਦੇ ਸੰਬੰਧੀ ਗੱਲ ਕੀਤੀ ਸੀ, ਚਾਹੇ ਹਰਜੋਤ ਬੈਂਸ ਹੋਵੇ ਚਾਹੇ ਉਹਨਾਂ ਦੀ ਪਤਨੀ ਹੋਵੇ, ਸਮੁੱਚਾ ਰਿਕਾਰਡ ਜਿਹੜਾ ਈਡੀ ਨੇ ਕਿਹਾ ਕਿ ਇਹ ਸਾਨੂੰ ਪੇਸ਼ ਕੀਤਾ ਜਾਵੇ। ਕਾਰਨ ਕੀ? ਉਹਨਾਂ ਨੇ ਕਿਹਾ ਕਿ ਇਹ ਮਸਲਾ ਸਿਰਫ ਤੇ ਸਿਰਫ ਪੈਸੇ ਦਾ ਘਪਲੇ ਦਾ ਮਸਲਾ ਨਹੀਂ ਆ, ਇਹ ਦੇਸ਼ ਦੀ ਅੰਦਰੂਨੀ ਸੁਰੱਖਿਆ ਦਾ ਮਸਲਾ ਆ ਕਿ ਪੈਸਾ ਬਾਹਰੋਂ ਆਇਆ, ਬਾਹਰੋਂ ਅੰਦਰ ਗਿਆ, ਕਿਸ ਤਰੀਕੇ ਨਾਲ ਪੈਸੇ ਦਾ ਜਿਹੜਾ ਸਕੈਮ ਹੋਇਆ। ਇਸ ਕਰਕੇ ਜਿਹੜੀ ਈਡੀ ਦੀ ਜਿਹੜੀ ਐਂਟਰੀ ਆ ਉਹ ਹੁੰਦੀ ਆ ਤੇ ਈਡੀ ਨੇ ਇਹਦੇ ਸੰਬੰਧੀ ਰਿਕਾਰਡ ਤਲਬ ਜਿਹੜਾ ਉਹ ਕੀਤਾ। ਹੁਣ ਸਿੱਧੂ ਸਾਹਿਬ, ਜੇਕਰ ਈਡੀ ਦੀ ਐਂਟਰੀ ਹੋ ਗਈ, ਬੀਤੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਕਿ ਈਡੀ ਨੇ ਜਦੋਂ ਦਿੱਲੀ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਜਿਸ ਤਰੀਕੇ ਦੀ ਜਾਂਚ ਕੀਤੀ, ਤਾਂ ਜਿਸ ਤਰੀਕੇ ਨਾਲ ਮਨੀਸ਼ ਸਿਸੋਦੀਆ, arvind kejriwal ਜਾਂ ਹੋਰ ਬੰਦੇ ਕਿੰਨਾ ਕਿੰਨਾ ਸਮੇਂ ਅੰਦਰ ਰਹੇ ਨੇ, ਤੇ ਜੇਕਰ ਹੁਣ ਈਡੀ ਇਸ ਮਸਲੇ ਤੇ ਪੰਜਾਬ 'ਚ ਐਂਟਰੀ ਕਰਦੀ ਆ, ਐਂਟਰੀ ਤਾਂ ਹੁਣ ਹੋ ਗਈ ਇੱਕ ਕਿਸਮ ਦੀ, ਤਾਂ ਕੁਦਰਤੀ ਤੌਰ ਤੇ ਉਹ ਜਿਹੜੇ ਵਿਅਕਤੀ ਨੇ ਜਿਨ੍ਹਾਂ ਨੇ ਉਹ ਫਰਜ਼ੀ ਜਿਹੜਾ ਉਹ ਸੈੱਲ ਜਿਹੜਾ ਚਲਾਇਆ ਸੀ, ਜਿਹੜਾ ਜਿਹਦੇ ਸੰਬੰਧੀ ਉਹਦੇ ਬੀਬੀ ਤੇ ਸ਼ਿਕਾਇਤ ਕੀਤੀ ਮਹਿਲਾ ਅਧਿਕਾਰੀ ਨੇ, ਤਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਆਸ਼ੀਰਵਾਦ ਜਿਹੜਾ ਸੀ ਹਰਜੋਤ, ਕਥਿਤ ਤੌਰ ਤੇ ਹਰਜੋਤ ਬੈਂਸ ਉਹਨਾਂ ਦੀ ਪਤਨੀ ਦਾ ਰਿਹਾ ਆ, ਤਾਂ ਸੁਭਾਵਿਕ ਕਿ ਅਗਲੇ ਦਿਨਾਂ 'ਚ ਜਿਹੜੀ ਗਾਜ ਆ ਹਰਜੋਤ ਬੈਂਸ ਡਿੱਗ ਸਕਦੀ ਹੈ, ਕਿਉਂਕਿ ਈਡੀ ਨੇ ਫਿਰ ਜਿਹੜੀ ਜਾਂਚ ਕਰਦੀ ਹੁੰਦੀ ਆ ਉਹ ਆਪਣਾ ਕਰਦੀ ਹੁੰਦੀ ਆ। ਹੁਣ ਉਸ ਕਾਲ ਸੈਂਟਰ ਤੇ ਕਿਹਦੇ ਨਾਲ ਕਿਹੜੇ ਸੰਬੰਧ ਸਨ, ਕਿਹੜੇ ਸੰਬੰਧ ਕੀ ਨਹੀਂ ਸਨ, ਉਹ ਤਾਂ ਗੱਲਾਂ ਰਹਿ ਗਈਆਂ ਬਾਅਦ ਦੀਆਂ ਵਿੱਚ। ਪਰ ਈਡੀ ਨੇ ਜਿਹੜਾ ਪੁਆਇੰਟ ਆਇਆ, ਕਿਉਂਕਿ ਇਹਦੇ ਵਿੱਚ ਦੇਸ਼ ਤੋਂ ਬਾਹਰੋਂ ਧਨ ਆਇਆ, ਉਸ ਕਾਲ ਸੈਂਟਰ ਦੇ ਵਿੱਚੋਂ ਬਾਹਰੋਂ ਕਾਲਾਂ ਜਾਂਦੀਆਂ ਰਹੀਆਂ, ਤਾਂ ਇਹ ਸਾਰਾ ਮਸਲਾ ਦੇਸ਼ ਦੀ ਜਿਹੜੀ ਸਿਕਿਉਰਿਟੀ ਦੇ ਨਾਲ ਬਣਦਾ। ਸੋ ਇਸ ਕਰਕੇ ਈਡੀ ਜਿਹੜੀ ਹੈ ਇਸ ਮਸਲੇ ਦੀ ਜਿਹੜੀ ਜਾਂਚ ਕਰੇਗੀ। ਹੁਣ ਪੰਜਾਬ ਸਰਕਾਰ ਇਹਦੇ ਸੰਬੰਧੀ ਕੀ ਰੁਖ ਕਰਦੀ? ਹਾਲਾਂਕਿ ਜਿਹੜੀ ਸਿੱਟ ਬਣੀ ਹੈ ਉਹਨਾਂ ਦੇ ਅਧਿਕਾਰੀਆਂ ਨੇ ਇੰਨੀ ਗੱਲ ਕਹੀ ਹੈ, ਨਹੀਂ ਜੀ ਸਾਨੂੰ ਕੋਈ ਇਹੋ ਜਿਹੀ ਚਿੱਠੀ ਨਹੀਂ ਆਈ, ਈਡੀ ਵੱਲੋਂ ਕੋਈ ਇਹੋ ਜਿਹੀ ਜਾਣਕਾਰੀ ਸਾਡੇ ਕੋਲ ਨਹੀਂ ਮੰਗੀ ਗਈ। ਪਰ ਜਦੋਂ ਕਿ ਸੂਤਰ ਇਹ ਦੱਸਦੇ ਨੇ ਕਿ ਇਹਦਾ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਨੇ ਇਹ ਚਿੱਠੀ ਜਿਹੜੀ ਜਾਰੀ ਕਰ ਦਿੱਤੀ ਗਈ ਆ ਔਰ ਰਿਕਾਰਡ ਜਿਹੜਾ ਤਲਬ ਕਰ ਲਿਆ ਗਿਆ ਆ, ਤਾਂ ਸੁਭਾਵਿਕ ਆ ਕਿ ਆਉਂਦਿਆਂ ਦਿਨਾਂ ਦੇ ਵਿੱਚ ਹਰਜੋਤ ਬੈਂਸ ਵਾਸਤੇ ਜਿਹੜੀਆਂ ਮੁਸ਼ਕਲਾਂ ਨੇ ਸਿੱਧੂ ਸਾਹਿਬ ਉਹ ਵੱਧ ਸਕਦੀਆਂ ਜੀ।
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਹੁਣ ਅੱਗੇ ਕੀ ਹੁੰਦਾ, ਪਰ ਇਹਦੇ ਵਿੱਚ ਇਹ ਗੱਲ ਪੱਕੀ ਹੈ ਕਿ ਜਦੋਂ ਸੈਂਟਰਲ ਏਜੰਸੀਆਂ ਕੋਲ ਜਾਂਚ ਚਲੀ ਜਾਂਦੀ ਹੈ, ਹਾਲਾਂਕਿ ਜਾਂਚਾਂ ਚੱਲਦੀਆਂ ਰਹਿੰਦੀਆਂ ਨੇ, ਇਹ ਕੁਝ ਨਿਕਲ ਕੇ ਸਾਹਮਣੇ ਆਉਂਦਾ ਨਹੀਂ, ਪਰ ਜਿਸ ਤਰੀਕੇ ਦੇ ਨਾਲ ਪਿਛਲੇ ਸ਼ਰਾਬ ਘੁਟਾਲੇ ਦੇ ਵਿੱਚ ਬੜਾ ਕੁਝ ਹੋਇਆ, ਆਸ ਕਰਦੇ ਹਾਂ ਕਿ ਜੋ ਵੀ ਗਲਤ ਹੈ, ਜ਼ਰੂਰੀ ਨਹੀਂ ਕੋਈ ਮੰਤਰੀ ਜਾਂ ਉਹਦੀ ਪਤਨੀ ਉਹ ਗਲਤ ਹੈ, ਕੋਈ ਵੀ ਗਲਤ ਹੈ ਇਹਦੇ ਵਿੱਚ ਉਹ ਸੱਚਾਈ ਜਿਹੜੀ ਹੈ ਸਾਹਮਣੇ ਆਉਣੀ ਚਾਹੀਦੀ ਹੈ। ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ। ਪੰਜ ਮੰਤਰੀ ਜਿਹੜੇ, ਚਾਰ ਤਾਂ ਬ੍ਰਹਮ ਸ਼ੰਕਰ ਜਿੰਪਾ ਹੋ ਗਏ, ਬਲਕਾਰ ਸਿੰਘ ਹੋ ਗਏ, ਅਨਮੋਲ ਗਗਨ ਮਾਨ ਹੋ ਗਏ ਤੇ ਇੱਕ ਜਿਹੜੇ ਹੋਰ ਹਟਾਏ ਗਏ ਮੰਤਰੀ ਨੇ ਜਿਹੜੇ ਚੇਤਨ ਸਿੰਘ ਜੌੜ ਮਾਜਰਾ, ਇਹਨਾਂ ਨੂੰ ਨੋਟਿਸ ਹੋਇਆ ਕਿ ਭਾਈ ਚਾਰ ਕੋਠੀਆਂ ਖਾਲੀ ਕਰ। ਉਸ ਤੋਂ ਪਹਿਲਾਂ ਮੀਤ ਹੇਰ ਜਿਹੜੇ ਕਿ ਐਮਪੀ ਜਿੱਤ ਗਏ ਸੀਗੇ, ਮੰਤਰੀ ਦੇ ਤੌਰ ਤੇ ਉਹਨਾਂ ਨੂੰ ਮਿਲੀ ਕੋਠੀ ਹੈ ਜਿਹੜੀ, ਉਹ ਵੀ ਉਹਨਾਂ ਨੂੰ ਵੀ ਨੋਟਿਸ ਹੋਇਆ, ਕਹਿੰਦੇ ਕਿ ਕੋਠੀਆਂ ਜਿਹੜੀਆਂ ਖਾਲੀ ਕਰ ਦਿੱਤੀਆਂ ਜਾਣ। ਹਾਲਾਂਕਿ ਇਹ ਪ੍ਰੋਸੈਸ ਠੀਕ ਹੈ ਕਿ ਭਾਈ ਜਦੋਂ ਤੁਸੀਂ ਮੰਤਰੀ ਨਹੀਂ ਰਹੇ ਤਾਂ ਫਿਰ ਕੋਠੀਆਂ ਖਾਲੀ ਕਰ ਦਿਓ ਤੇ ਅਗਲੇ ਆਉਣ ਵਾਲੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਕੋਠੀਆਂ ਜਿਹੜੀਆਂ ਅਲਾਟ ਕੀਤੀਆਂ ਜਾਣ, ਗੱਲ ਠੀਕ ਵੀ ਹੈ। ਤੇ ਇਹ ਬਿਨਾਂ ਨੋਟਿਸ ਤੋਂ ਵੀ ਖਾਲੀ ਕੀਤੀ ਜਾ ਸਕਦੀ ਸੀ। ਹੁਣ ਜਦੋਂ ਥੋੜੀ ਜਿਹੀ ਜਦੋਂ ਹਰਖ ਜਿਹਾ ਆਊਗਾ ਤਾਂ ਫਿਰ ਔਖਾ ਤਾਂ ਲੱਗੂਗਾ ਹੀ, ਤਾਂ ਜੇ ਕਹੇ ਬਿਨਾਂ ਹੀ ਖਾਲੀ ਕਰ ਦਿੱਤੀ ਤਾਂ ਜ਼ਿਆਦਾ ਵਧੀਆ ਨਹੀਂ ਸੀ?
ਸੁਖਵਿੰਦਰ ਜੀ, ਸਾਰੇ ਨੇਤਾ ਨਵਜੋਤ ਸਿੰਘ ਸਿੱਧੂ ਵਰਗੇ ਨਹੀਂ ਹੁੰਦੇ। ਮੈਨੂੰ ਯਾਦ ਆ ਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਸਥਾਨਕ ਸਰਕਾਰਾਂ ਦੇ ਮਹਿਕਮੇ ਤੋਂ ਜਦੋਂ ਅਸਤੀਫਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਾਂ ਉਸੇ ਵਕਤ ਉਹਨੇ ਆਪਣੀ ਸਰਕਾਰੀ ਕੋਠੀ ਜਿਹੜੀ ਹੈ ਉਹ ਖਾਲੀ ਕਰਤੀ ਸੀ। ਮੈਨੂੰ ਇਹ ਗੱਲ ਅੱਜ ਤੱਕ ਹੈਗੀ। ਸੋ ਸਾਰੇ ਲੋਕ ਨਵਜੋਤ ਸਿੰਘ ਸਿੱਧੂ ਨਹੀਂ ਹੁੰਦੇ। ਬਾਕੀ ਰਹੀ ਇਹਨਾਂ ਮੰਤਰੀਆਂ ਦੀ ਗੱਲ, ਜਿਹੜੇ ਮੰਤਰੀਆਂ ਕੋਲ ਅਸਤੀਫੇ ਲਏ ਗਏ, ਅਸਤੀਫੇ ਕਿਸ ਤਰੀਕੇ ਨਾਲ ਭਰੇ ਮਨ ਨਾਲ ਇਹਨਾਂ ਨੇ ਅਸਤੀਫੇ ਦਿੱਤੇ, ਬਹਾਨੇਬਾਜ਼ੀਆਂ ਵੀ ਚੱਲਦੀਆਂ ਰਹੀਆਂ। ਤੇ ਆਪਾਂ ਆਪਣੇ ਪ੍ਰੋਗਰਾਮ 'ਚ ਗੱਲ ਵੀ ਕੀਤੀ ਸੀ ਕਿ ਇੱਕ ਮੰਤਰੀ ਕੋਲ ਤਾਂ ਅਸਤੀਫਾ ਇੱਕ ਜ਼ਿਲ੍ਹੇ ਐਸਪੀ ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦਾ OSD ਲੈ ਕੇ ਆਏ ਸੀ ਧੱਕੇ ਨਾਲ ਜਲੀਲ ਕਰਕੇ। ਤਾਂ ਸੁਖਵਿੰਦਰ ਜੀ, ਹੁਣ ਜੇ ਉਹਨਾਂ ਕੋਲ ਮੰਤਰੀਸ਼ਿਪ ਦੇ ਵੀ ਅਸਤੀਫੇ ਲੈ ਲਏ ਤੇ 15 ਦਿਨਾਂ ਦੇ ਆਰਡਰ ਹੁਕਮ ਕਰਕੇ 15 ਦਿਨਾਂ 'ਚ ਤੁਸੀਂ ਸਰਕਾਰੀ ਕੋਠੀ ਖਾਲੀ ਕਰੋ, ਉਹਨਾਂ ਦੀ ਹਿੱਕ ਤੇ ਸੱਪ ਤਾਂ ਲੇਟਣਾ ਹੀ ਲੇਟਣਾ। ਤਾਂ ਸ਼ਾਇਦ ਇਹੋ ਜਿਹਾ ਸ਼ਕਤੀ ਪ੍ਰਦਰਸ਼ਨ ਦੇ ਸੰਬੰਧੀ ਜਿਹੜੀ ਕੱਲ੍ਹ ਜਾਂ ਪਰਸੋਂ ਅਸੀਂ ਗੱਲ ਕੀਤੀ, ਸ਼ਕਤੀ ਪ੍ਰਦਰਸ਼ਨ ਵੀ ਪਟਿਆਲੇ ਜਿਹੜੇ ਨਾਲ ਸੰਬੰਧਿਤ ਵਿਧਾਇਕਾਂ ਵੱਲੋਂ ਜਿਹੜਾ ਤੇ ਸਾਬਕਾ ਮੰਨਿਆ ਗਿਆ, ਇੱਕ ਤੇ ਸਾਬੀ ਲੇਟਣਾ ਲੇਟਣਾ, ਕਿਤੇ ਸਰਕਾਰੀ ਸਹੂਲਤਾਂ ਮਿਲਦੀਆਂ ਹੋਣ, ਵਿਸ਼ਾਲ ਵੱਡੀਆਂ ਕੋਠੀਆਂ ਹੋਣ, ਮੰਤਰੀਸ਼ਿਪ ਮਿਲਦੀ ਹੋਵੇ, ਤਾਂ ਇੱਕਦਮ ਤੁਸੀਂ ਮੰਤਰੀ ਦੀਆਂ ਸਾਰੀਆਂ ਸਹੂਲਤਾਂ ਵਾਪਸ ਲੈ ਕੇ ਉਹਨਾਂ ਨੂੰ ਘਰਾਂ ਤੋਂ ਹੀ ਖਾਲੀ ਕਰਨ ਦੇ ਆਦੇਸ਼ ਜੇਕਰ ਜਾਰੀ ਕਰ ਦਿੰਦੇ ਜੇ, ਤਾਂ ਇਸ ਸਥਿਤੀ ਦੇ ਨਾਲ ਵਿਚਰਨਾ ਸੁਖਵਿੰਦਰ ਸਿੰਘ ਬਰਦਾਸ਼ਤ ਕਰਦਾ ਜਿਹੜਾ ਉਹ ਔਖਾ ਹੁੰਦਾ। ਚਾਹੀਦਾ ਤਾਂ ਉਹੀ ਹੈ ਕਿ ਜਦੋਂ ਤੁਸੀਂ ਮੰਤਰੀਸ਼ਿਪ ਤੋਂ ਅਸਤੀਫਾ ਦੇ ਦਿੱਤਾ ਤਾਂ ਕੁਦਰਤੀ ਤੌਰ ਤੇ ਤੁਹਾਨੂੰ ਉਹ ਮੰਤਰੀ ਦੀ ਜਿਹੜੀ ਕੋਠੀ ਆ ਉਹ ਖਾਲੀ ਕਰਨੀ ਪਊਗੀ, ਤਾਂ ਜੋ ਜਿਹੜੇ ਨਵੇਂ ਮੰਤਰੀ ਬਣੇ ਨੇ ਉਹਨਾਂ ਦੇ ਵਿੱਚ ਜਾ ਕੇ ਉਹ ਰਹਿ ਸਕਣ। ਪਰ ਰਾਜਨੀਤੀ ਦੇ ਵਿੱਚ ਜਿਹੜਾ ਲੋਕ ਭਾਵੇਂ ਵਿਧਾਇਕ ਹੋਵੇ ਜਾਂ ਕੋਈ ਵੀ ਹੋਵੇ, ਜਿਹੜਾ ਇੱਕ ਵਾਰੀ ਕੋਠੀ ਉਹਨੂੰ ਮਿਲ ਜਾਂਦੀ ਹੈ, ਥੋੜੀ ਕੀਤਿਆਂ ਉਹ ਖਾਲੀ ਛੱਡਣ ਦੇ ਮੂਡ 'ਚ ਹੁੰਦਾ ਨਹੀਂ। ਪਰ ਚਲੋ ਹੁਣ ਖੈਰ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਬਕਾਇਦਾ ਤੌਰ ਤੇ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਗਿਆ, 15 ਦਿਨਾਂ ਦੇ ਅੰਦਰ ਅੰਦਰ ਇਹ ਸਰਕਾਰੀ ਕੋਠੀਆਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਆ। ਪਰ ਵੇਖਣ ਵਾਲੀ ਗੱਲ ਇਹ ਆ ਕਿ ਇਹ ਵੀ ਮਨਪ੍ਰੀਤ ਬਾਦਲ ਤੇ ਜਿਸ ਤਰੀਕੇ ਨਾਲ ਇਲਜ਼ਾਮ ਬੀਤੇ ਸਮੇਂ 'ਚ ਲੱਗਦੇ ਰਹੇ ਆ ਕਿ ਜਾਂਦੇ ਜਾਂਦੇ ਆ ਉਹ ਕੋਠੀਆਂ ਦੇ ਵਿੱਚੋਂ ਬਹੁਤ ਕੁਝ ਲੈ ਗਏ ਸੀ, ਕਿਤੇ ਇਹੋ ਜਿਹਾ ਭਾਣਾ ਕਿਤੇ ਇਹ ਵੀ ਨਾ ਕਰਨ। ਮੈਂ ਜਸਟ ਇੱਕ ਕਰ ਰਿਹਾ ਕਿ ਮਨਪ੍ਰੀਤ ਸਿੰਘ ਬਾਦਲ ਤੇ ਵੀ ਇਹ ਜਿਹੜੇ ਕਥਿਤ ਤੌਰ ਤੇ ਲੱਗ ਰਹੇ ਆ ਕਿ ਉਹਨਾਂ ਨੇ ਕੋਠੀ ਜਿਹੜੀ ਖਾਲੀ ਨਹੀਂ ਸੀ ਕੀਤੀ, ਕੋਠੀ ਤਾਂ ਬੀਬੀ ਰਜਿੰਦਰ ਕੌਰ ਭੱਠਲ ਨੇ ਵੀ ਖਾਲੀ ਨਹੀਂ ਸੀ ਕੀਤੀ, ਉਹਨਾਂ ਕੋਲੋਂ ਵੀ ਧੱਕੇ ਨਾਲ ਖਾਲੀ ਕਰਾਈਆਂ ਗਈਆਂ। ਇਹ ਤਾਂ ਸੁਖਵਿੰਦਰ ਜੀ ਬੜਾ ਲੰਮਾ ਇਤਿਹਾਸ ਹੈਗਾ। ਚਲੋ ਖੈਰ, ਜਿਸ ਤਰੀਕੇ ਨਾਲ ਹੁਣ ਨੋਟਿਸ ਜਾਰੀ ਹੋਇਆ ਆ।
ਨਹੀਂ, ਬੀਬੀ ਭੱਠਲ ਹੋਣਾਂ ਨੇ ਕਲੀਅਰ ਕੀਤਾ ਸੀਗਾ ਕਿ ਕੋਠੀ ਨੱਪੀ ਹੈ, ਕੋਠੀ ਨੱਪੀ ਹੈ। ਉਹ ਕਹਿੰਦੇ ਕਿ ਸਾਬਤ ਤਾਂ ਕਰਨ ਕਿ ਜੇ ਕੋਈ ਕੋਠੀ ਨੱਪੀ ਹੈ। ਉਹਨਾਂ ਨੇ ਜਿਹੜੀ ਇਹ ਗੱਲ ਮੇਰੇ ਨਾਲ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਖੁਦ ਕੀਤੀ ਸੀ ਮੇਰੇ ਕੀਤੇ ਬਿਨਾਂ ਕਿ ਮੇਰੇ ਬਾਰੇ ਰੌਲਾ ਪਾਇਆ, ਮੈਂ ਕੋਈ ਰੌਲਾ ਨਹੀਂ ਕਹਿੰਦੇ, ਮੈਂ ਕਦੇ ਕੋਠੀ ਨੱਪੀ ਨਹੀਂ, ਮੇਰੇ ਬਾਰੇ ਸਾਬਤ ਕਰਨ, ਕਹਿੰਦੇ ਮੈਂ Bhagwant Maan ਨੂੰ ਚੈਲੰਜ ਕਰਦੀ ਹਾਂ। ਇਹੋ ਜਿਹੀਆਂ ਗੱਲਾਂ ਬਾਤਾਂ ਉਹਨਾਂ ਨੇ ਕਹੀਆਂ। ਚਲੋ ਅਣਖੀ ਸਾਹਿਬ, ਤੁਸੀਂ ਮੇਰੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਅੱਜ ਤੁਹਾਨੂੰ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਊ। ਦੁਬਾਰਾ ਮਿਲਾਂਗੇ, ਧੰਨਵਾਦ।